ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਪ੍ਰੀਤ ਭਾਈ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਜਿਹੜੀਆਂ ਬੜੇ ਕਮਾਲ ਦੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ, ਚੰਗੀਆਂ ਸੋਹਣੀਆਂ ਵੈੜਾਂ ਤੇ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ। ਇੱਕ ਆ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਪੂਰੀ ਸ਼ੌਕੀਨ ਵੈੜ ਆ ਜਿਹੜੀ ਪਹਿਲਾ ਹੀ ਸੂਆ ਸੂਈ ਆ ਤੇ ਦੁੱਧ ਵੀ ਚੰਗਾ ਤਿਆਰ ਦੱਸਦੇ ਆ। ਤੇ ਇੱਕ ਆ ਠੰਡੀ ਸੀਲ ਸਾਹੀਵਾਲ ਵੀ ਤੁਹਾਨੂੰ ਦਿਖਾਉਣੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਸਭ ਠੀਕ ਠਾਕ?
ਸਭ ਵਧੀਆ ਜੀ।
ਸਭ ਪਰਿਵਾਰ ਠੀਕ ਠਾਕ ਘਰ?
ਸਭ ਠੀਕ ਠਾਕ ਜੀ।
ਹਾਂਜੀ।
ਤੇ ਅੱਜ ਟਾਈਮ ਤੇ ਪਾਤਾ, ਚਿਰ ਤੇ ਵਾਹਵਾ ਲਾਤਾ, ਪਰ ਐਤਕੀ ਵੈੜਾਂ ਲੱਭ ਲੱਭ ਕੇ ਲਿਆਂਦੀਆਂ ਜੀ।
ਮਾਲ ਨਾ ਏਦਾਂ ਆਉਂਦਾ ਜਾਂਦਾ ਹੀ ਵਿਕੀ ਜਾਂਦਾ ਆ। ਇਹ ਵੀ ਰਾਤੀ ਆਈਆਂ ਸੀ ਤੇ ਫਿਰ ਤੁਹਾਡੇ ਨਾਲ ਸੰਪਰਕ ਹੋ ਗਿਆ ਤੇ ਮੈਂ ਕਿਹਾ ਵੀਡੀਓ ਪਾ ਦੀ।
ਅੱਛਾ ਅੱਛਾ
ਰਾਤੀ ਬੰਦੇ ਪੈਸੇ ਲਾਉਂਦੇ ਆ।
ਅੱਛਾ
ਹਾਂ, ਆਗਿਆਪਾਲ ਵੀਰ ਪੈਸੇ ਲਾਉਣ ਡਿਆ ਸੀ ਆਪਣਾ।
ਅੱਛਾ, ਆਗਿਆਪਾਲ ਆਪਣੇ ਡਾਕਟਰ ਸਾਹਿਬ।
ਹਾਂਜੀ, ਉਹ ਵੀ ਡਿਆ ਸੀ।
ਠੀਕ ਹੈ।
ਤੇ ਰਾਤੀ ਡਿਆ ਫੋਨ ਕਰਦੇ, ਬਹੁਤ ਕਸਰ ਰਹਿ ਗਈ ਥੋੜੀ ਜਿਹੀ ਉਹਦੇ ਨਾਲ।
ਅੱਛਾ, ਠੀਕ, ਹੋਈ ਨਹੀਂ, ਉਹ ਅੱਜ ਨਿਕਲ ਜੂਗੀ ਫਿਰ।
ਹਾਂ ਹਾਂ। ਤੇ ਹੋਰ ਸੁਣਾਓ, ਠੀਕ ਠਾਕ ਆ?
ਸਭ ਵਧੀਆ ਜੀ, ਤੇ ਚੱਲੀ ਜਾਂਦਾ, ਸਭ ਠੀਕ ਠਾਕ ਹੈ।
ਕੰਮਕਾਰ ਵਧੀਆ ਚੱਲੀ ਜਾਂਦਾ?
ਤੇ ਨਾਮ ਮੈਂ ਕਰੀ ਦੱਸਤਾ ਫਿਰ।
ਨਾਂ ਆਪਣਾ ਗੁਰਪ੍ਰੀਤ ਸਿੰਘ ਆ, ਪਿੰਡ ਨੇਪਾਲ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
78 88 48 120।
ਠੀਕ ਹੈ। ਤੇ ਬਾਕੀ ਸ਼ੁਰੂਆਤ ਫਿਰ ਆਹੀ ਵੈੜ ਤੋਂ ਹੀ ਕਰ ਲਈਏ ਆਪਾਂ। ਚੰਗੇ ਉੱਚੇ ਕੱਦ ਕਾਠ ਦੀ ਆ ਵੀਰ ਜੀ, ਉਹਨਾਂ ਦੇ ਹਾਈਟ ਦੇ ਬਰਾਬਰ ਹੀ ਜਿਹੜੀ ਆਉਂਦੀ।
ਬਿਲਕੁਲ ਬਰਾਬਰ ਹੈ। ਬਾਕੀ ਠੰਡੀ ਬਹੁਤ ਹੈ, ਇਹ ਨਹੀਂ ਗੱਲ ਕਿਸੇ ਗੱਲ ਦੀ ਕਮੀ ਪੇਸ਼ੀ।
ਬਾਕੀ ਕੋਈ ਫਾਲਤੂ ਮਾਸ ਨਹੀਂ ਵੱਧ ਉੱਪਰ, ਬੜਾ ਪਿਆਰਾ ਜਿਹਾ ਚਿਹਰਾ ਵਾ।
ਥਾਣ ਬਹੁਤ ਪਿਆਰਾ ਹੈ, ਬਹੁਤਾ ਵੱਡਾ ਵੀ ਨਹੀਂ, ਬਹੁਤਾ ਛੋਟਾ ਵੀ ਨਹੀਂ ਹੈ, ਹੱਥ ਦੀ ਚਵਾਈ ਵਾਲਾ ਵਧੀਆ।
ਹਾਂ ਹਾਂਜੀ, ਇਹ ਆ ਦੇਖ ਸਕਦੇ ਜੇ ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਆ ਤੇ ਮਿਲਕ ਮੈਨੂੰ ਵੀ ਕਾਫੀ ਚੰਗੀ ਲੱਗੀ ਆ। ਤੇ ਜੇ 19 21 ਕੁਛ ਭਲ ਵੀ ਜਾਪਦੀ ਆ ਹਵਾਨੇ ਤੇ।
ਇਹ ਬੌਲੇ ਦੀ ਆ ਉਦਣੇ ਕੋਈ।
ਕਿੰਨਾ ਚਿਰ ਹੋਇਆ ਇਹਨੂੰ ਵੀਰ ਜੀ ਸੂਈ ਨੂੰ?
ਇਹਨੂੰ ਅੱਜ 5 ਕੁ ਦਿਨ ਹੋ ਗਏ, ਬੌਲਾ ਗਿਣੋ ਕੋਈ ਅਜੇ।
ਅੱਛਾ, ਤੇ ਸੂਆ ਪਹਿਲਾ?
ਹਾਂਜੀ। ਸੂਆ ਪਹਿਲਾ, ਮੂੰਹ ਵੀ ਖੀਰੀ ਦੇ ਦੰਦ ਭੰਨੇ ਅਜੇ।
ਅੱਛਾ, ਠੀਕ ਹੈ ਜੀ, ਮਤਲਬ ਦੋ ਦੰਦ ਹੋਣ ਦਾ ਹੀ ਆ।
ਹਾਂਜੀ, ਮਤਲਬ ਭੰਨੇ ਹੀ ਅਜੇ ਤੇ।
ਅੱਛਾ,
ਅਰੇ ਨੂੰ
ਮਤਲਬ ਕਿ ਪੂਰੀ ਜਿਸ ਤਰ੍ਹਾਂ ਚੰਗੇ ਰਿਕਾਰਡ ਵਾਲੀਆਂ ਵੈੜਾਂ ਚੋਂ ਆ ਕੇ।
ਇਧਰੋਂ ਸਾਹਮਣੇ ਹੋ ਲੈ।
ਹਾਂ, ਦੇਖ ਸਕਦੇ ਜੇ ਪੁੱਟੇ ਹੀ ਆ ਦੋ ਦੰਦ ਤੇ ਇਹਨੇ।
ਹਾਂ,
ਹਾਂ, ਦੇਖ ਸਕਦੇ ਦੋ ਦੰਦ ਹੋਈ ਨਹੀਂ ਆ ਅਜੇ, ਭਾਵੇਂ ਕੋਈ ਖੀਰੀਆਂ 'ਚ ਗਿਣ ਲੇ ਤੇ ਦੋ ਦੰਦ 'ਚ ਗਿਣ ਲੇ, ਅਜੇ ਦੋ ਦੰਦ ਹੁੰਦੇ ਹੁੰਦੇ ਜਿਹਨੇ ਟਾਈਮ ਲੈ ਜਾਣਾ ਵਾ।
ਖੀਰੀ ਖੀਰੀ ਹੈ
ਤੇ ਕਿੰਨਾ ਫਿਰ ਮੌਕੇ ਤੇ ਦੁੱਧ ਤਿਆਰ ਕਰ ਗਈ ਜੇ?
ਦੁੱਧ ਇਹਦੇ ਕੋਲੋਂ ਇਸ ਵਕਤ 20 ਕੁ ਲੀਟਰ ਹੋਊਗਾ ਬੌਲਾ ਹੀ।
ਤਿਆਰ ਜਿਹੜਾ ਬਿਲਕੁਲ?
ਹਾਂਜੀ, ਦੁੱਧ 30 ਕਿਲੋ ਹੀ ਭਰ ਜੂ ਵੈਸ਼ੀ ਮਸ਼ੀਨ ਦੀ ਚਵਾਈ ਤੇ।
ਅੱਛਾ, ਪਹਿਲੇ ਸੂਏ ਹੀ ਖੀਰੀ 'ਚ ਹੀ।
ਹਾਂਜੀ, ਪਹਿਲੇ ਸੂਏ ਖੀਰੀ ਖੀਰੀ ਬਿਲਕੁਲ।
ਠੀਕ ਹੈ। ਤੇ ਬੱਚਾ ਇਹਦਾ?
ਆਓ ਅੱਛਾ ਯਾਰ ਮਗਰ
ਆਹ ਬੱਚਾ ਜੀ ਇਹਦੇ ਮਗਰ ਤਾਜ਼ਾ ਹੀ ਆ ਬੱਚਾ ਵੀ ਜਿਹੜਾ।
ਤੇ ਬਾਕੀ ਬਿਲਕੁਲ ਫਿਕਸ ਹਵਾਨਾ ਆ ਜਿਹੜਾ ਇਹਦਾ।
ਇਦਾਂ ਦੀ ਵੈੜ ਤੇ ਫਿਰ ਹਿਸਾਬ ਨਾਲ ਨਹੀਂ, ਸਾਲ ਹੋ ਗਿਆ ਨਾ ਕੋਈ ਆਈ ਨਹੀਂ ਹੋਣੀ, ਚੈਨਲ ਤੇ ਵੀ ਨਹੀਂ ਆਈ ਨਹੀਂ, ਜਿੱਡੀ ਵੈੜ ਪਿਆਰੀ ਆ ਵੇਖੋ।
ਠੀਕ ਹੈ ਜੀ।
ਕਿਸੇ ਵੀਰ ਕੋਲ ਨਹੀਂ ਵੈੜ ਹੋਊਗੀ ਇਦਾਂ ਦੀ ਅਜੇ।
ਠੀਕ ਹੈ।
ਹਾਂ।
ਬਾਕੀ ਕਾਫੀ ਖੂਬਸੂਰਤ ਆ, ਖਿੱਚਦੀ ਆ ਬੰਦੇ ਨੂੰ ਪੂਰਾ। ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਲਾ।
ਬੜਾ ਪਿਆਰਾ ਜਿਹਾ ਫੇਸ ਆ।
ਮੂੰਹ ਤਾਂ ਵੇਖੋ ਕਿੱਡੀ ਪਿਆਰੀ, ਬਿਲਕੁਲ ਛੋਟਾ ਮੂੰਹ।
ਤੇ ਰਾਜੀ ਵੀ ਪੂਰੀ, ਸਾਂਭੀ ਸੁੰਭੀ ਚੰਗੀ ਆ, ਕੱਦ ਕਾਠ ਵੀ ਪੂਰਾ ਜਵਾਨ ਆ ਜਿਹੜਾ। ਬਾਕੀ ਖੜਨੀ ਤੁਸੀਂ ਆਪਣੀ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ। ਇਹ ਬਿਲਕੁਲ ਛੋਟੀ ਉਮਰ ਦੀ ਹੈ। ਲੈ ਜਾਓ ਜੀ।
ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ। ਕੰਨ ਬਹੁਤ ਨਿੱਕਾ ਨਿੱਕਾ ਲੱਗਾ।
ਲੈ ਜਾਓ ਵੀਰ ਜੀ ਫਿਰ। ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਜਿਹੜੀਆਂ ਬਰੀਕ ਬਰੀਕ ਕਾਫੀ ਚੰਗੀਆਂ ਵਾ। ਬਾਕੀ ਜਿਹੜੇ ਵੀਰ ਚੀਜ਼ਾਂ ਚੰਗੀਆਂ ਸਾਂਭਦੇ ਆ, ਫਿਰ ਚੰਗਾ ਮੁੱਲ ਵੀ ਪਾਉਂਦੇ ਆ। ਸ਼ੌਂਕ ਨਾਲ ਰੱਖਣ ਵਾਲੀ ਵੈੜ ਹੈ ਜਿਹੜੀ ਇਹ। ਹਾਂ, ਦੇਖ ਸਕਦੇ। ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਮੁੱਲ ਤੇ ਜੇ ਕਿਸੇ ਚੰਗੇ ਅੱਡੇ ਤੇ ਹੁੰਦੀ ਤੇ ਭਾਵੇਂ 2 ਲੱਖ ਵੀ ਕਰ ਦਿੰਦੇ।
ਤੇ ਇਹ ਵੀ ਅੱਡਾ ਚੰਗਾ ਹੀ ਆ, ਇਹ ਅੱਡਾ ਮਾੜਾ ਹੀ ਆ।
ਨਹੀਂ, ਅਸੀਂ ਥੋੜੇ ਪੱਧਰੇ ਆ ਨਾ।
ਨਹੀਂ, ਪੱਧਰੇ ਨਹੀਂ ਜੇ ਤੁਸੀਂ ਵੀ। ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ 1,10,000 ਕਰਦੇ।
ਅੱਛਾ, 1,10,000 ਆ।
ਹਾਂਜੀ।
ਬਾਕੀ ਕਰ ਦੋਗੇ ਮੌਕੇ ਤੇ ਮਾਣ ਤਾਨ ਹੋਰ?
ਮੌਕੇ ਤੇ ਜਿੰਨਾ ਕੁ ਕਰਨਾ ਕਰਦੇ, ਤੁਸੀਂ ਆਏ ਵਾਹਵਾ ਚਿਰ ਪਿੱਛੋਂ ਤੁਹਾਡਾ ਮਾਣ।
5000 ਛੱਡ ਦਈਏ ਫਿਰ?
ਪੂਰੇ ਲੱਖ ਦੀ ਦੇ ਦਿਆਂਗੇ, ਲੱਖ ਚੋਂ ਵੀ ਮਾਣ ਕਰ ਦਾਂਗੇ 1000 ਰੁਪਈਆ।
ਅੱਛਾ। ਅੱਛਾ, ਅੰਦਰ ਹੀ ਦੇ ਦੋਗੇ ਕਿ?
ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ, ਬਾਕੀ ਇੱਥੇ ਆਣ ਕੇ ਕੋਈ ਵੇਖੇ, ਪਸੰਦ ਕਰਕੇ ਖੜੇ।
ਬਾਕੀ ਮੋਬਾਈਲ ਤੇ ਭਾਵੇਂ ਛੋਟੀ ਜਾਵੇ, ਆਣ ਕੇ ਕੋਈ ਨਿਗਾਹ ਨਾਲ ਵੱਛੀ ਛੱਡ ਕੇ ਨਹੀਂ ਜਾਊ।
ਬਾਕੀ ਇਹਦਾ ਇਹ ਹੈ ਕਿ ਕੱਲਾ ਦੁੱਧ ਦਾ ਮੁੱਲ ਨਹੀਂ ਆ, ਕਿ ਜਿਹੜਾ ਵਾ ਉਮਰ ਦਾ, ਜਾਤ ਦਾ, ਸਾਰੀਆਂ ਚੀਜ਼ਾਂ ਦਾ, ਸੋਹਣ ਪੁਣੇ ਦਾ ਮੁੱਲ।
ਹਾਂ। ਮੰਨ ਲਓ ਇਹ ਆਪਾਂ ਉਮਰ ਦੇ ਲਿਹਾਜ਼ ਦੇ ਆਪਾਂ ਪੈਸੇ ਮੰਗੇ।
ਹਾਂਜੀ ਹਾਂਜੀ।
ਮੰਨ ਲਓ ਇਹ ਦੁੱਧ ਦੇ ਪੈਸੇ ਨਹੀਂ ਲੈਣ ਦੇ, ਸਿਰਫ ਉਮਰ ਦਾ ਸੋਹਣ ਪੁਣੇ ਨੇ।
ਹਾਂਜੀ ਹਾਂਜੀ। ਹਾਂਜੀ।
ਤੇ ਇੱਕ ਜਿਹਨੂੰ ਸਮਝ ਆ ਉਹਨੇ ਪਰਖ ਕਰ ਲਈ।
ਬਾਕੀ ਜਿਹੜੇ ਵੀਰ ਵਹਿੜਾਂ ਤਿਆਰ ਕਰਦੇ ਆ, ਉਹਨਾਂ ਨੂੰ ਵੀ ਪਤਾ ਕਿ ਜਦੋਂ ਇਹੋ ਜਿਹੀ ਵਹਿੜ ਤਿਆਰ ਕਰਨੀ ਹੋਵੇ ਤੇ ਖਰਚਾ ਕਿੰਨਾ ਆ ਜਾਂਦਾ ਵਾ, ਤੇ ਬਾਕੀ ਪਿੱਛੋਂ ਵੀ ਇਹੋ ਜਿਹੀਆਂ ਵਹਿੜਾਂ ਜਿਹੜੀਆਂ ਪੈਸੇ ਖਰਚ ਕੇ ਹੀ ਮਿਲਦੀਆਂ ਵਾ।
ਬਸ ਬਸ ਉਹਨਾਂ ਨੂੰ ਪਤਾ ਵੀ ਖਰਚਾ ਕਿੰਨਾ ਆਉਂਦਾ।
ਠੀਕ ਹੈ, ਤੇ ਹੁਣ ਜਿਹੜੀ ਇੱਕ ਸਾਹੀਵਾਲ ਆ ਆਪਣੇ ਕੋਲ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ। ਇਹ ਦੁੱਧ 14 ਤੋਂ 15 ਕਿਲੋ ਕਰੂ, ਕਹਿਣ ਨੂੰ ਭਾਵੇਂ ਵੀਰ ਜੀ 20 ਵੀ ਕਹਿ ਦਈਏ, ਕੋਈ ਫਾਇਦਾ ਨਹੀਂ ਨਿਕਲਣਾ।
ਅੱਛਾ।
ਉਹ 14 ਤੋਂ 15 ਲੀਟਰ ਦੇ ਵਿੱਚ ਰਹੂਗੀ, ਜਿਹੜੀ ਗਰਮੀ ਦੀ ਰੁੱਤ ਦੇ ਹਿਸਾਬ ਨਾਲ।
ਠੀਕ ਠੀਕ ਆ।
ਹਾਂਜੀ।
ਤੇ ਤੋਰੋ ਫਿਰ ਇਹਨੂੰ, ਉਤਰਾ ਠੰਡੀ ਸੀਲ ਆ ਵੀ?
ਹੈਗੀ ਠੰਡੀ ਸੀਲ ਹੈ ਵੀ।
ਅੱਛਾ, ਤੋਰ ਦੋ ਫਿਰ।
ਹਾਂ, ਕਿਉਂ ਰੱਸੀ ਨਾਲ ਉਹ ਮਾਦਾ ਚੋਂਦੀ ਸੀ।
ਅੱਛਾ।
ਹਾਂ, ਨੱਥ ਵੀ ਅਸੀਂ ਹੁਣੇ ਕੱਢੀ ਇਹਦੇ 2 ਮਿੰਟ ਹੀ ਹੋਏ ਆ।
ਠੀਕ ਆ।
ਹਾਂ, ਬਾਕੀ ਹਿਲਦੀ ਨਹੀਂ, ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ। ਐਦਾਂ ਭਾਵੇਂ ਮਾੜਾ ਮੋੜ ਕਰੇ, ਪਰ ਬੱਚੇ ਤੇ ਵਧੀਆ ਮਿਲਦੀ ਹੈ।
ਬਾਕੀ ਰਾਜੀ ਰੂਜੀ ਇਹ ਵੀ ਪੂਰੀ ਸਾਂਭੀ ਸੁੰਭੀ ਚੰਗੀ ਹੈ।
ਬਾਕੀ ਇਹ ਨਹੀਂ ਕਾਹਲੀ ਨਹੀਂ ਹੈਗੀ ਉਹ ਵੀ।
ਥਣ ਵੀ ਚੰਗਾ ਲੱਗਾ ਇਹਦੇ ਕੋਲ। ਬਾਕੀ ਇੱਕ ਗੱਭਣ ਆ, ਇੱਕ ਸੂਈ ਆ, ਆਪਣੀ ਆਣ ਕੇ ਵੇਖ ਕੇ ਤਸੱਲੀ ਕਰਕੇ ਖੜੋ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਇਹਦਾ ਵੀ 55,000 ਹੀ ਕਰ ਲਈਏ ਫਿਰ ਇਹਦਾ।
ਅੱਛਾ, ਤੇ ਇਹ ਕਿੰਨੇ ਦੀ ਦੇ ਦਈਏ ਜੈਸ ਨੂੰ?
ਹਾਂਜੀ, ਤੁਸੀਂ ਦੱਸ ਦਿਓ।
ਇੱਕੋ ਗੱਲ ਕਰ ਦਈਏ ਫਿਰ, ਪੂਰੇ 50 ਦੀ ਦੇ ਦਈਏ।
ਦੋ ਹੋਰ ਛੱਡ ਦੇਣੇ।
ਅੱਛਾ, 48,000 ਦੀ ਦੇ ਦਿਓ।
ਹਾਂਜੀ, 48,000 ਰੁਪਏ ਦੇ ਦਾਂਗੇ।
ਠੀਕ ਹੈ।
ਹਾਂਜੀ, ਬਾਕੀ ਫੋਨ ਕੋਈ ਭੈਣ ਭਰਾ ਲਾਵੇ ਜ਼ਰੂਰ ਮਾਣ ਹੋਰ ਵੀ ਕਰਾਂਗੇ, ਕਿਉਂ ਆਪਾਂ ਵੀਡੀਓ ਪਾਈ ਆ 2-2.5 ਮਹੀਨਿਆਂ ਬਾਅਦ, ਤੇ ਇਹ ਆ ਵੀ ਕੋਈ ਗੱਲ ਨਹੀਂ, ਮਾਣ ਪੂਰਾ ਕਰਾਂਗੇ।
ਬਾਕੀ ਚਲ ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ, ਆਪਣੇ ਭੈਣ ਭਰਾ ਜਿਹੜੇ ਪਹਿਲਾਂ ਮਾਲ ਲੈਂਦੇ ਆ ਫੋਨ, ਉਹਨਾਂ ਸਮਝ ਲੱਗ ਹੀ ਜਾਣੀ ਮਾਲ ਸਾਫ ਸੁਥਰਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।